ਸ੍ਰੀ arvindkejriwal ਜੀ ਵੱਲੋਂ ਜੋ ਐਲਾਨ ਕੀਤਾ ਗਿਆ ਹੈ ਗ੍ਰੰਥੀ ਸਿੰਘਾਂ ਨੂੰ ਤੇ ਮੰਦਰਾਂ ਦੇ ਪੁਜਾਰੀਆਂ ਨੂੰ 18,000 ਰੁਪਈਆ ਮਹੀਨਾ ਦੇਣ ਦਾ, ਇਹ ਬਹੁਤ ਵਧੀਆ ਐਲਾਨ ਕੀਤਾ ਹੈ। ਮਹਾਰਾਜ ਇਸ ਐਲਾਨ ਤੇ ਪੂਰੇ ਉਤਰਨ ਦੀ ਸੁਮੱਤ ਵੀ ਇਹਨਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਦੇਣ, ਕਿਉਂਕਿ ਅਕਸਰ ਕੀ ਹੁੰਦਾ ਹੈ ਕਿ ਵੋਟਾਂ ਦੇ ਲਾਗੇ ਆਣ ਕੇ ਅਸੀਂ ਐਸੇ ਐਲਾਨ ਕਰਦੇ ਹਾਂ ਕਿ ਜਿਹਦੇ ਨਾਲ ਸਾਨੂੰ ਵੋਟਾਂ ਪੈਣ। ਪਰ ਚਲੋ ਉਹ ਜਾਣੇ, ਜੇ ਵੋਟਾਂ ਵਾਸਤੇ ਵੀ ਐਲਾਨ ਕੀਤਾ ਹੋਵੇ ਫਿਰ ਵੀ ਗ੍ਰੰਥੀ ਭਾਈਚਾਰੇ ਦਾ ਤੇ ਪੁਜਾਰੀ ਭਾਈਚਾਰੇ ਦਾ ਜਿਹੜਾ ਹੈ ਮਾਣ ਵਧਿਆ ਹੈ। ਇਹਦੇ ਲਈ ਅਸੀਂ ਵਧਾਈ ਵੀ ਦਿੰਦੇ ਹਾਂ ਸ਼੍ਰੀ arvindkejriwal ਜੀ ਨੂੰ ਔਰ ਨਾਲ ਨਾਲ ਬੇਨਤੀ ਵੀ ਕਰਦੇ ਹਾਂ ਕਿ ਕਿਤੇ ਇਹਦੇ ਤੇ ਯੂ ਟਰਨ ਨਾ ਮਾਰਿਓ, ਫਾਇਦਾ ਤੇ ਭਾਵੇਂ ਮੁੜ ਕੇ ਘੱਟ ਹੋਵੇ, ਨੁਕਸਾਨ ਬੜਾ ਹੋਣਾ। ਸੋ ਇਸ ਲਈ ਕੇਜਰੀਵਾਲ ਜੀ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਗ੍ਰੰਥੀ ਸਿੰਘਾਂ ਬਾਰੇ ਸੋਚਿਆ। ਨਾਲ ਦੀ ਨਾਲ ਹੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਬੇਨਤੀ ਕਰਦਾ ਜੀ ਕਿ ਅੱਜ ਤੋਂ 2 ਸਾਲ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਐਸੀਆਂ ਹੀ ਮੰਗਾਂ ਲੈ ਕੇ ਸਮੂਹ ਰਾਗੀ ਭਾਈਚਾਰਾ ਔਰ ਗ੍ਰੰਥੀ ਸਾਹਿਬ ਆਪ ਜੀ ਨੂੰ ਇੱਕ ਪੱਤਰ ਦੇ ਕੇ ਆਏ ਸੀ, ਜਿਹਦੇ ਉੱਤੇ ਕੋਈ ਵੀ ਵਿਚਾਰ ਨਹੀਂ ਹੋਇਆ। ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਨ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿਸੇ ਤਰ੍ਹਾਂ ਦਾ ਵੀ ਕਾਰਜ ਨਹੀਂ ਕੀਤਾ। ਸੋ ਇਸ ਲਈ ਬੇਨਤੀ ਹੈ ਆਪ ਜੋ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹਨ, ਉਹਨਾਂ ਨੂੰ ਇਹ ਬੇਨਤੀ ਹੈ ਕਿ ਕਿਰਪਾ ਕਰਕੇ ਧਿਆਨ ਦੇ ਕੇ ਰਾਗੀ ਸਿੰਘਾਂ ਦੀਆਂ ਜਿਹੜੀਆਂ ਮੁਸ਼ਕਲਾਂ ਹਨ, ਜੋ ਵੀ ਮੰਗਾਂ ਆਪ ਜੀ ਨੂੰ ਚਿੱਠੀ ਵਿੱਚ ਲਿਖ ਕੇ ਦਿੱਤੀਆਂ ਹਨ, ਕਿਰਪਾ ਕਰਕੇ ਆਪ ਜੀ ਉੱਤੇ ਮੁੜ ਵਿਚਾਰ ਕਰੋ। ਅਗਰ ਆਪ ਜੀ ਨੂੰ ਚਿੱਠੀ ਕਿਤੇ ਨਾ ਮਿਲੇ ਤੇ ਸਾਨੂੰ ਦੱਸੋ, ਅਸੀਂ ਦੁਬਾਰਾ ਵੀ ਆਪ ਜੀ ਨੂੰ ਲੈਟਰ ਦੇ ਸਕਦੇ ਹਾਂ ਜੀ। ਸ੍ਰੀ arvindkejriwal ਜੀ ਵੱਲੋਂ ਜੋ ਐਲਾਨ ਕੀਤਾ ਗਿਆ ਹੈ ਗ੍ਰੰਥੀ ਸਿੰਘਾਂ ਨੂੰ ਤੇ ਮੰਦਰਾਂ ਦੇ ਪੁਜਾਰੀਆਂ ਨੂੰ 18,000 ਰੁਪਈਆ ਮਹੀਨਾ ਦੇਣ ਦਾ, ਇਹ ਬਹੁਤ ਵਧੀਆ ਐਲਾਨ ਕੀਤਾ ਹੈ। ਮਹਾਰਾਜ ਇਸ ਐਲਾਨ ਤੇ ਪੂਰੇ ਉਤਰਨ ਦੀ ਸੁਮੱਤ ਵੀ ਇਹਨਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਦੇਣ, ਕਿਉਂਕਿ ਅਕਸਰ ਕੀ ਹੁੰਦਾ ਹੈ ਕਿ ਵੋਟਾਂ ਦੇ ਲਾਗੇ ਆਣ ਕੇ ਅਸੀਂ ਐਸੇ ਐਲਾਨ ਕਰਦੇ ਹਾਂ ਕਿ ਜਿਹਦੇ ਨਾਲ ਸਾਨੂੰ ਵੋਟਾਂ ਪੈਣ। ਪਰ ਚਲੋ ਉਹ ਜਾਣੇ, ਜੇ ਵੋਟਾਂ ਵਾਸਤੇ ਵੀ ਐਲਾਨ ਕੀਤਾ ਹੋਵੇ ਫਿਰ ਵੀ ਗ੍ਰੰਥੀ ਭਾਈਚਾਰੇ ਦਾ ਤੇ ਪੁਜਾਰੀ ਭਾਈਚਾਰੇ ਦਾ ਜਿਹੜਾ ਹੈ ਮਾਣ ਵਧਿਆ ਹੈ। ਇਹਦੇ ਲਈ ਅਸੀਂ ਵਧਾਈ ਵੀ ਦਿੰਦੇ ਹਾਂ ਸ਼੍ਰੀ arvindkejriwal ਜੀ ਨੂੰ ਔਰ ਨਾਲ ਨਾਲ ਬੇਨਤੀ ਵੀ ਕਰਦੇ ਹਾਂ ਕਿ ਕਿਤੇ ਇਹਦੇ ਤੇ ਯੂ ਟਰਨ ਨਾ ਮਾਰਿਓ, ਫਾਇਦਾ ਤੇ ਭਾਵੇਂ ਮੁੜ ਕੇ ਘੱਟ ਹੋਵੇ, ਨੁਕਸਾਨ ਬੜਾ ਹੋਣਾ।
ਸੋ ਇਸ ਲਈ ਕੇਜਰੀਵਾਲ ਜੀ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਗ੍ਰੰਥੀ ਸਿੰਘਾਂ ਬਾਰੇ ਸੋਚਿਆ। ਨਾਲ ਦੀ ਨਾਲ ਹੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਬੇਨਤੀ ਕਰਦਾ ਜੀ ਕਿ ਅੱਜ ਤੋਂ 2 ਸਾਲ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਐਸੀਆਂ ਹੀ ਮੰਗਾਂ ਲੈ ਕੇ ਸਮੂਹ ਰਾਗੀ ਭਾਈਚਾਰਾ ਔਰ ਗ੍ਰੰਥੀ ਸਾਹਿਬ ਆਪ ਜੀ ਨੂੰ ਇੱਕ ਪੱਤਰ ਦੇ ਕੇ ਆਏ ਸੀ, ਜਿਹਦੇ ਉੱਤੇ ਕੋਈ ਵੀ ਵਿਚਾਰ ਨਹੀਂ ਹੋਇਆ। ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਨ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਕਿਸੇ ਤਰ੍ਹਾਂ ਦਾ ਵੀ ਕਾਰਜ ਨਹੀਂ ਕੀਤਾ। ਸੋ ਇਸ ਲਈ ਬੇਨਤੀ ਹੈ, ਆਪ ਜੋ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹਨ, ਉਹਨਾਂ ਨੂੰ ਇਹ ਬੇਨਤੀ ਹੈ ਕਿ ਕਿਰਪਾ ਕਰਕੇ ਧਿਆਨ ਦੇ ਕੇ ਰਾਗੀ ਸਿੰਘਾਂ ਦੀਆਂ ਜਿਹੜੀਆਂ ਮੁਸ਼ਕਲਾਂ ਹਨ, ਜੋ ਵੀ ਮੰਗਾਂ ਆਪ ਜੀ ਨੂੰ ਚਿੱਠੀ ਵਿੱਚ ਲਿਖ ਕੇ ਦਿੱਤੀਆਂ ਹਨ, ਕਿਰਪਾ ਕਰਕੇ ਆਪ ਜੀ ਉੱਤੇ ਮੁੜ ਵਿਚਾਰ ਕਰੋ। ਅਗਰ ਆਪ ਜੀ ਨੂੰ ਚਿੱਠੀ ਕਿਤੇ ਨਾ ਮਿਲੇ ਤੇ ਸਾਨੂੰ ਦੱਸੋ, ਅਸੀਂ ਦੁਬਾਰਾ ਵੀ ਆਪ ਜੀ ਨੂੰ ਲੈਟਰ ਦੇ ਸਕਦੇ ਹਾਂ ਜੀ।